ਸਤਨਾਮ ਸਤਨਾਮ ਸ਼੍ਰੀ ਵਾਹਿਗੁਰੂ ਜੀ। ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਤੋਪੈ ਸੁਆਮੀ, ਮਾਨਸ ਕੀ ਗਤ ਏਹੀ।
ਤੁਮਰੀ ਸਰਣ ਤੁਮਾਰੀ ਆਸਾ, ਤੁਮਰੀ ਸਰਣ ਤੁਮਾਰੀ ਆਸਾ,
ਕੀ ਕਰਨ ਡਿਆ?
ਤੁਮ ਹੀ ਸੱਜਣ ਸੁਹੇਲੇ, ਰਾਖੋ ਰਾਖਣ ਹਾਰ ਦਿਆਲਾ, ਨਾਨਕ ਕਰਕੇ ਗੋਲੇ।
शहीदों की चिताओं पे, शहीदों की चिताओं पे लगेंगे हर वर्ष मेले।
वतन पे मर मिटने वालों का बाकी यही निशान होगा। ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਜ਼ ਜੀ, ਬੋਲਣਾ ਜੀ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ਼੍ਰੀ ਵਾਹਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ
ਸਾਹਿਬ ਜੀ। ਸਾਹਿਬ ਜੀ। ਸਤਨਾਮ ਸ਼੍ਰੀ ਵਾਹਿਗੁਰੂ
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ।
ਜੀ।
ਸਤਨਾਮ ਸ਼੍ਰੀ ਵਾਹਿਗੁਰੂ ਸ਼੍ਰੀ ਵਾਹਿਗੁਰੂ ਸ਼੍ਰੀ ਵਾਹਿਗੁਰੂ ਬੋਲਣਾ ਜੀ ਸਤਨਾਮ ਸਤਨਾਮ ਸ਼੍ਰੀ ਵਾਹਿਗੁਰੂ।
ਸਾਹਿਬ ਜੀ।
ਉਹ ਨਮਸਕਾਰ ਲੱਖ ਵਾਰੀ ਜਿਹੜੇ ਆਪਾ ਵਾਰ ਗਏ,
ਦੇਸ਼ ਕੌਮ ਲਈ ਲੱਖਾਂ ਤਾਂ ਤੇ ਕਸ਼ਟ ਸਹਾਰ ਗਏ।
ਨਮਸਕਾਰ ਲੱਖ ਵਾਰੀ ਸ਼ਹੀਦਾਂ ਦਾ ਹੋ ਨਾ ਦੁਨੀਆ ਤੇ ਰਹਿੰਦਾ ਹਾਂ।
ਨਾ ਦੁਨੀਆ ਤੇ ਰਹਿੰਦਾ।
ਹੋ ਹੋ ਨੌਵੇਂ ਗੁਰਾਂ ਨੇ ਵਾਰ ਦਿੱਤੀ ਹੋ ਦਿੱਲੀ ਜਿੰਦਗਾਨੀ ਏ। ਮੇਰੇ ਪਾਤਸ਼ਾਹ ਨੇ ਨੌਵੇਂ ਗੁਰਾਂ ਨੇ ਵਾਰ ਦਿੱਤੀ ਦਿੱਲੀ ਜਿੰਦਗਾਨੀ ਏ, ਦਿੱਲੀ ਜਿੰਦਗਾਨੀ ਏ। ਹੋ ਮਤੀ ਦਾਸ ਤੇ ਭਾਈ ਦਿਆਲਾ ਜੀ ਦੀ ਹੋ ਧੰਨ ਕੁਰਬਾਨੀ ਏ।
ਹੋ ਨੌਵੇਂ ਗੁਰਾਂ ਨੇ ਵਾਰ ਦਿੱਤੀ ਦਿੱਲੀ ਜਿੰਦਗਾਨੀ ਏ।
ਸਤੀ ਦਾਸ ਤੇ ਦਿਆਲਾ ਜੀ ਦੀ ਧੰਨ ਕੁਰਬਾਨੀ ਏ।
ਨੌਵੇਂ ਗੁਰਾਂ ਨੇ ਵਾਰ ਦਿੱਤੀ ਦਿੱਲੀ ਜਿੰਦਗਾਨੀ ਏ। ਹਾਂ,
ਮਤੀ ਦਾਸ ਤੇ ਦਿਆਲਾ ਜੀ ਦੀ ਧੰਨ ਕੁਰਬਾਨੀ ਏ।
ਕਰੇ ਕੋਈ ਕਿਸੇ ਨਾਲ ਧੱਕਾ, ਕਰੇ ਕੋਈ ਕਿਸੇ ਨਾਲ ਧੱਕਾ, ਇਹ ਕੁਝ ਜਰਦੇ ਨਹੀਂ ਹੁੰਦੇ, ਇਹ ਕੁਝ ਜਰਦੇ ਨਹੀਂ ਹੁੰਦੇ।
ਅਮਰ ਹੋ ਜਾਂਦੇ ਮਰਦ ਸੂਰਮੇ ਮਰਦੇ ਨਹੀਂ ਹੁੰਦੇ।
ਹੋ ਅਮਰ ਹੋ ਜਾਂਦੇ ਮਰਦ ਸੂਰਮੇ ਮਰਦੇ ਨਹੀਂ ਹੁੰਦੇ। ਹੋ ਵੱਡੇ ਲਾਲ ਗੁਰਾਂ ਦੇ, ਹੋ ਵੱਡੇ ਲਾਲ ਗੁਰਾਂ ਦੇ, ਵੱਡੇ ਲਾਲ ਗੁਰਾਂ ਦੇ, ਹੋ ਵੱਡੇ ਲਾਲ ਗੁਰਾਂ ਦੇ ਸੀ ਵਿੱਚ ਚਮਕੌਰ ਦੇ ਲੜ ਗਏ ਸੀ। ਮਾਰ ਤਾਜਾਂ ਨੂੰ ਠੋਕਰ ਦੋ ਨੀਹਾਂ ਵਿੱਚ ਖੜ ਗਏ ਸੀ। ਹੋ ਦੋ ਨੀਹਾਂ ਵਿੱਚ ਖੜ ਗਏ ਸੀ। ਉਹ ਵੱਡੇ ਲਾਲ ਗੁਰਾਂ ਦੇ, ਹਾਂਜੀ ਵੱਡੇ ਲਾਲ ਗੁਰਾਂ ਦੇ, ਵੱਡੇ ਲਾਲ ਗੁਰਾਂ ਦੇ ਵਿੱਚ ਚਮਕੌਰ ਦੇ ਲੜ ਗਏ ਸੀ।
ਮਾਰ ਤਾਜਾਂ ਨੂੰ ਠੋਕਰ ਦੋ ਨੀਹਾਂ ਵਿੱਚ ਖੜ ਗਏ ਸੀ।
ਭੰਨ ਦਿੰਦੇ ਆਕੜ ਈਨ ਜ਼ਾਲਮ ਦੀ ਭਰਦੇ ਨਹੀਂ ਹੁੰਦੇ, ਹਾਂਜੀ ਭਰਦੇ ਨਹੀਂ ਹੁੰਦੇ।
ਅਮਰ ਹੋ ਜਾਂਦੇ ਮਰਦ ਸੂਰਮੇ ਮਰਦੇ ਨਹੀਂ ਹੁੰਦੇ।
ਹੋ ਅਮਰ ਹੋ ਜਾਂਦੇ ਮਰਦ ਸੂਰਮੇ, ਹੋ ਅਮਰ ਹੋ ਜਾਂਦੇ ਮਰਦ ਸੂਰਮੇ, ਹੋ ਅਮਰ ਹੋ ਜਾਂਦੇ ਮਰਦ ਸੂਰਮੇ।
ਮਰਦੇ ਨਹੀਂ ਹੁੰਦੇ। ਮਰਦੇ ਨਹੀਂ ਹੁੰਦੇ। ਮਰਦੇ ਨਹੀਂ ਹੁੰਦੇ।
ਅਮਰ ਸ਼ਹੀਦਾਂ ਦਾ ਅਮਰ ਸ਼ਹੀਦਾਂ ਦਾ ਨਾ ਦੁਨੀਆ ਤੇ ਅਮਰ ਸ਼ਹੀਦਾਂ ਦਾ ਹੋ ਨਾ ਦੁਨੀਆ ਤੇ ਰਹਿੰਦਾ।
ਨਾ ਦੁਨੀਆ ਤੇ ਰਹਿੰਦਾ, ਰਹਿੰਦਾ, ਨਾ ਦੁਨੀਆ ਤੇ
ਹਾਂ ਹਾਂ ਹਾਂ।
ਜੋ ਕੰਡਿਆਂ ਉੱਤੇ ਹੱਸਦੇ ਨੇ ਉਹ ਗੁਲਾਬ ਹੁੰਦੇ ਨੇ, ਉਹ ਕੌਮ ਦੇ ਮੁਖੜੇ ਤੇ
ਵੱਖਰਾ ਸ਼ਬਾਬ ਹੁੰਦੇ ਨੇ।
ਪੂਜਦਾ ਹੈ ਤਾਈਓ ਜ਼ਮਾਨਾ ਸ਼ਹੀਦਾਂ ਨੂੰ, ਕਿਉਂਕਿ ਇਹਨਾਂ ਦੇ ਲਹੂ ਵਿੱਚੋਂ ਪੈਦਾ ਇਨਕਲਾਬ ਹੁੰਦੇ ਨੇ।
ਇਨਕਲਾਬ ਹੁੰਦੇ ਨੇ।
ਸੰਗਤ ਜੀ, ਜਦ ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ, ਰੰਬੀਆਂ ਨਾਲ ਖੋਪਰ ਲਹਿ ਜਾਂਦੇ, ਤਸਵੀਰ ਬਦਲਦੀ ਕੌਮਾਂ ਦੀ।
ਜਿਹੜਾ ਲੁੱਟੇ ਹੱਕ ਗਰੀਬਾਂ ਦਾ, ਉਹ ਸਾਧ ਦੀ ਗੱਦੀ ਚੱਲਦੀ ਨਹੀਂ। ਜਿਹੜਾ ਮਾਣ ਨਾ ਕਰੇ ਮੁਰੀਦਾਂ ਦਾ, ਉਹ ਚੜੇ ਨਾ ਪੌੜੀ ਸਦਰਾਂ ਦੀ।
ਮੁਰੀਦਾਂ ਦਾ
ਜੋ ਘੁੱਟੇ ਗਲਾ ਉਮੀਦਾਂ ਦਾ, ਲਾਂਡਰਾਂ ਵਾਲਿਆ ਉਹ ਧਰਤੀ ਪੂਜਣ ਯੋਗ ਹੈ ਜਿੱਥੇ ਡੁੱਲਦਾ ਖੂਨ ਸ਼ਹੀਦਾਂ ਦਾ। ਧਰਨ ਗਗਨ ਨਭ ਖੰਡ ਮੈਂ ਜੋਤ ਸਭ ਰੂਪੀ ਰਹੇ ਉਹ ਭਾਰ, ਭੰਨ ਮਥੁਰਾ ਕਛ ਭੇਦ ਨਹੀਂ ਗੁਰੂ ਅਰਜਨ ਪ੍ਰਤੱਖ ਹਰ।
ਗੁਰੂ ਅਰਜਨ ਪ੍ਰਤੱਖ ਹਰ
ਜਿਹੜੇ ਆਪ ਸ੍ਰਿਸ਼ਟੀ ਦੇ ਪ੍ਰਤੱਖ ਮਾਲਕ ਪਰਮੇਸ਼ਰ ਨੇ। ਜਬ ਲੋ ਨਹੀਂ ਭਾਗ ਲੀਲਾਰ ਉਦੈ, ਤਬ ਲੋ ਭਰਮ ਤੇ ਫਿਰਤੇ ਬਹੁਤ ਧਾਇਓ। ਕਲ ਘੋਰ ਸਮੁੰਦਰ ਮੇ ਬੂੜਤ ਥੇ, ਕਬਹੂ ਮਿਟਹਿ ਨਹੀਂ ਰੇ ਪਛਤਾਇਓ। ਤਤ ਵਿਚਾਰ ਯਹ ਮਥੁਰਾ ਜਗ ਤਾਰਨ ਕੋ ਅਵਤਾਰ ਬਣਾਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ।
ਗਰਭ ਨਾ ਆਇਓ।
ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਪਵਿੱਤਰ ਗੋਦ 'ਚ ਜੁੜ ਕੇ ਬੈਠੇ ਹਾਂ। ਤੇ ਖਾਲਸਾ ਜੀ ਆਓ, ਜਿੰਨੀਆਂ ਵੀ ਸੰਗਤਾਂ ਜੁੜ ਕੇ ਬੈਠੀਆਂ ਨੇ, ਬਹੁਤ ਹੀ ਸਤਿਕਾਰਯੋਗ ਬਾਬਾ ਜੀ ਬਾਬਾ ਸਤਨਾਮ ਸਿੰਘ ਜੀ, ਜਿਨ੍ਹਾਂ ਦੇ ਇਹ ਵੱਡੇ ਉਪਰਾਲੇ ਨੇ। ਹਰ ਸਾਲ ਸ਼ਰਦਈਆਂ ਦੀਆਂ ਛਬੀਲਾਂ ਇਹ ਲਾਉਣੀਆਂ ਬੜੀਆਂ ਔਖੀਆਂ। ਖਾਲਸਾ ਜੀ ਬਹੁਤ ਵੱਡੇ ਖਰਚੇ ਕਰਕੇ ਇਹ ਸ਼ਰਦਈਆਂ ਦੀਆਂ ਛਬੀਲਾਂ ਹਰ ਸਾਲ ਲਗਾਉਂਦੇ ਆ। ਮਹਾਰਾਜ ਦੀਆਂ ਮਿਹਰਾਂ ਨੇ। ਆਓ ਜਿੰਨੀਆਂ ਵੀ ਸੰਗਤਾਂ ਜੁੜ ਕੇ ਬੈਠੀਆਂ ਨੇ, ਫਤਿਹ ਬੁਲੰਦ ਆਵਾਜ਼ ਚ ਗਜਾਉਣੀ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ, ਉਹ ਬਾਜਾਂ ਵਾਲੇ, ਉਹ ਤਾਜਾਂ ਵਾਲੇ, ਉਹ ਤਖਤਾਂ ਵਾਲੇ, ਗਰਜਮੀਆਂ ਆਵਾਜ਼ਾਂ ਵਾਲੇ।
ਆਵਾਜ਼ਾਂ ਵਾਲੇ
ਮਰਜ ਕਹਿੰਦੇ ਆਗੇ ਆਵਤ ਸਿੰਘ ਜੋ ਪਾਵੇ।
ਵਾਹਿਗੁਰੂ ਜੀ ਕੀ ਗਰਜ ਕੈ ਫਤਿਹ ਗਜਾਵੈ।
ਮਰਜ ਕਹਿੰਦੇ ਜਿਹੜਾ ਗੱਜ ਕੇ ਫਤਿਹ ਗਜਾਉਂਦਾ ਨਾ, ਉਹਦੇ ਵੱਲ ਮੇਰਾ ਮੁਖ।
ਹਾਂਜੀ,
ਤੇ ਸੰਗਤ ਜੀ, ਬਖਸ਼ੀ ਫਤਿਹ ਅਕਾਲ ਦੀ ਹੈ ਧੁਰ ਦਰਗਾਹੀ, ਬਾਜਾਂ ਵਾਲੇ ਪੰਥ ਦੀ ਹੈ ਝੋਲੀ ਪਾਈ।
ਵਾਹ ਵਾਹ।
ਜੋ ਗੁਰਸਿੱਖ ਸਤਿਗੁਰ ਨੂੰ ਪਾਉਣਾ ਚਾਹੁੰਦੇ,
ਓਯੋ ਗੁਰਸਿੱਖ ਗਰਜ ਕੇ ਨੇ ਫਤਿਹ ਗਜਾਉਂਦੇ।
ਫਿਰ ਕਰਿਓ ਕਿਰਪਾ, ਫਤਿਹ ਢਿੱਲੀ ਮੱਠੀ ਨਾ ਗਜਾਇਓ।
ਸੱਚ ਹੈ।
ਖਾਲਸਾ ਜੀ ਆਓ ਬੈਠੋ ਸੱਜ ਕੇ ਤੇ ਬੋਲਿਓ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬੋਲਿਓ ਜੀ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਦਮਦਮੀ ਟਕਸਾਲ ਜਥਾ ਰਾਜਪੁਰਾ, ਬਹੁਤ ਚੜ੍ਹਦੀ ਕਲਾ ਵਾਲੇ ਮੇਰੀ ਕੌਮ ਦੇ ਯੋਧੇ ਬਾਬਾ ਜੀ ਬਾਬਾ ਬਰਜਿੰਦਰ ਸਿੰਘ ਜੀ ਪਰਵਾਨਾ, ਉਹ ਵੀ ਆਏ ਨੇ। ਤੇ ਸਾਡੇ ਸਤਿਕਾਰਯੋਗ ਵੀਰ ਸਰਬਜੀਤ ਸਿੰਘ ਜੀ, ਜਿਨ੍ਹਾਂ ਦੇ ਪਿਆਰ ਸਦਕਾ ਆ ਹਾਜ਼ਰੀ ਦੇਣ ਵਾਸਤੇ ਆਏ ਆ। ਤੇ ਆਓ ਮੈਂ ਦੋ ਛੰਦ ਹੱਲੇ ਨਾਲ ਕਹਿਣੇ ਆ, ਕਿਉਂਕਿ ਮੇਰੇ ਤੋਂ ਪਹਿਲਾਂ ਬੜੇ ਵਿਦਵਾਨ ਜਥੇ, ਸੁਰੀਲੀਆਂ ਆਵਾਜ਼ਾਂ ਦੇ ਮਾਲਕ ਤੇ ਖਾਲਸਾ ਜੀ ਆਪ ਜੀਆਂ ਨੂੰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦਾ ਇਤਿਹਾਸ ਸਰਵਣ ਕਰਵਾ ਕੇ ਗਏ ਆ। ਮੈਂ ਉਹ ਗੱਲਾਂ ਨਹੀਂ ਦੁਹਰਾਉਣੀਆਂ, ਕਿਉਂਕਿ ਜੇਠ ਦਾ ਮਹੀਨਾ ਤੇ ਤਪਦੀਆਂ ਲੋਆਂ, ਧੁੱਪਾਂ ਪੈਂਦੀਆਂ ਕਹਿਰ ਦੀਆਂ, ਹਾਏ ਗੁਰੂ ਅਰਜਨ ਤਵੀ ਤੇ ਬੈਠੇ ਤੇ ਤੱਤੀਆਂ ਲਾਟਾਂ ਕਹਿਰ ਦੀਆਂ।
ਤੱਤੀਆਂ ਲਾਟਾਂ ਕਹਿਰ ਦੀਆਂ।
ਜਿਹੋ ਜਿਹਾ ਚੌਂਕੜਾ ਉਹਨਾਂ ਦਾ ਹਰਮੰਦਰ ਸਾਹਿਬ ਲੱਗਾ ਨਾ, ਉਹੋ ਜਿਹਾ ਚੌਂਕੜਾ ਤੱਤੀ ਤਵੀ ਤੇ ਲਾਇਆ, ਚਰਬੀ ਢਲ ਢਲ ਕੇ ਭੱਠੀ ਚ ਪੈ ਗਈ, ਪਰ ਚਿਹਰੇ ਉੱਤੇ ਉਦਾਸੀ ਜਾਂ ਗਮੀ ਦਾ ਕੋਈ ਚਿੰਨ੍ਹ ਨਹੀਂ ਸੀ।
ਤੇ ਖਾਲਸਾ ਜੀ ਪੜ੍ਹ ਰਹੇ ਸੀ ਸੱਚੇ ਪਾਤਸ਼ਾਹ ਜੀ ਦੀ ਬਾਣੀ, ਤੇਰਾ ਕੀਆ ਮਿੱਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮਾਗੈ। ਉਲਾਹ ਨੂੰ ਮੈਂ ਕਾਹੂ ਨਾ ਦਿਓ, ਮਨ ਮੀਤ ਤੁਹਾਰੋ ਕੀਓ। ਤੇ ਸੰਗਤ ਜੀ ਰੁੱਤ ਵੀ ਤੱਤੀ, ਰੇਤ ਵੀ ਤੱਤਾ, ਧਰਤ ਆਕਾਸ਼ ਵੀ ਤੱਤੇ, ਓਏ ਚੰਦੂ ਵੀ ਤੱਤਾ, ਜਹਾਂਗੀਰ ਵੀ ਤੱਤਾ, ਹੋਰ ਤੇ ਹੋਰ ਸਾਈਂ ਮੀਆਂ ਮੀਰ ਵੀ ਤੱਤਾ ਹੋ ਗਿਆ। ਪਰ ਮਹਾਰਾਜ ਕਹਿੰਦੇ ਜਹਾਂਗੀਰ ਬੜਾ ਤੱਤਾ ਹੋਵੇ, ਬੜਾ ਭੁੜਕ ਭੁੜਕ ਕੇ ਪੈਨੇ, ਇਹ ਗੱਲ ਯਾਦ ਰੱਖੀ, ਮੇਰੀ ਸਦਾ ਕੋ ਦਬਾਨਾ तो मुमकिन है, मगर हयात की ललकार कौन रोके।
ਕੌਣ ਰੋਕੇਗਾ?
फसीले आतिश ब आहिन बहुत बुलंद सही, मगर बदलते वक्त की
ਰਫਤਾਰ ਕੌਣ ਰੋਕੇਗਾ?
और मेरे ख्यालों की परवाज़ को रोकने वालों, ਹਰਗੋਬਿੰਦ ਕੀ ਤਲਵਾਰ ਕੌਣ ਰੋਕੇ?
ਸਾਚਾ ਤਲਵਾਰ ਕੌਣ ਰੋਕੇਗਾ?
ਕੌਣ ਰੋਕੇਗਾ ਉਹਦੀ ਤਲਵਾਰ ਨੂੰ? ਇਹ ਸੱਚ ਹੈ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਤੱਤੀਆਂ ਤਵੀਆਂ ਤੇ ਬਹਿ ਕੇ, ਰਿੱਝਦੀਆਂ ਦੇਗਾਂ ਚ ਉਬਲ ਕੇ, ਸੀਸ ਤੇ ਤੱਤਾ ਤੱਤਾ ਰੇਤਾ ਜ਼ਾਲਮਾਂ ਨੇ ਪਾਇਆ, ਮਹਾਰਾਜ ਜੀ ਸ਼ਹਾਦਤਾਂ ਦੇ ਜਾਮ ਪੀ ਗਏ। ਤੇ ਖਾਲਸਾ ਜੀ ਸ਼ਹੀਦ ਕਰਵਾਉਣ ਵਾਲੇ ਵੀ ਆਪਣੇ, ਪਿਰਥੀਆ ਮਹਾਰਾਜ ਦਾ ਸਕਾ ਭਰਾ, ਉਹ ਵੀ ਮਹਾਰਾਜ ਦਾ ਵਿਰੋਧੀ ਬਣਿਆ, ਸ਼ੇਖ ਅਹਿਮਦ ਸਰਹੰਦੀ, ਜਿਹਦਾ ਮਕਬਰਾ ਸਰਹੰਦ ਦੇ ਵਿੱਚ ਬਣਿਆ ਹੋਇਆ, ਲੋਕੀ ਉਹਦੇ ਮਕਬਰੇ ਨੂੰ ਮੱਥੇ ਟੇਕੀ ਜਾਂਦੇ। ਮਹਾਰਾਜ ਨੂੰ ਸ਼ਹੀਦ ਕਰਵਾਉਣ ਵਾਲਿਆਂ ਦੇ ਵਿੱਚ ਮੁਰਲੀਆਂ ਕਤਾਰਾਂ ਚ ਆਉਂਦਾ ਸ਼ੇਖ ਬੁਖਾਰੀ ਜੋ ਮੁਰਤਜ਼ਾ ਖਾਂ ਬਣਿਆ, ਇਹਨਾਂ ਸਾਰਿਆਂ ਦਾ ਭਾਈ ਬਾਲ ਉਹ ਚੰਦੂ ਲਾਲ ਦੀਵਾਨ ਬਣਿਆ। ਪਰ ਖੈਰ ਹੁਣ ਜਦੋਂ ਮਹਾਰਾਜ ਜੀ ਸ਼ਹਾਦਤਾਂ ਦੇ ਜਾਮ ਪੀ ਗਏ ਨਾ, ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਪਹਿਨ ਕੇ ਮੀਰੀ ਤੇ ਪੀਰੀ ਦੀਆਂ ਦੋ ਕਿਰਪਾਨਾਂ, ਮੋਢੇ ਪਾਇਆ ਤੀਰਾਂ ਵਾਲਾ ਪੱਥਾ, ਨਾਲ ਹੈ ਸੂਰਬੀਰ ਯੋਧਿਆਂ ਦਾ ਜੱਥਾ, ਜਦੋਂ ਬੈਠੇ ਤਖਤ ਤੇ ਭਾਈ ਗੁਰਦਾਸ ਜੀ ਲਿਖਦੇ ਆ, ਪੰਜ ਪਿਆਲੇ ਪੰਜ ਪੀਰ,
ਸਾਚਾ ਛਠਮ ਪੀਰ ਬੈਠਾ ਗੁਰਭਾਰੀ,
ਅਰਜੁਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜ੍ਹੀ ਸੋਢੀਆਂ
ਰੂਪ ਦਿਖਾਵਣ ਵਾਰੋ ਵਾਰੀ।
ਦਲ ਭੰਜਨ ਗੁਰ ਸੂਰਮਾ ਬੜ ਜੋਧਾ ਬਹੁ ਪਰਉਪਕਾਰੀ, ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਅਕਾਲ ਤਖਤ ਦੀ ਕੀਤੀ ਮਹਾਰਾਜ ਨੇ ਸਿਰਜਣਾ ਤੇ ਕਹਿੰਦੇ ਇੱਕ ਢਾਡੀ ਜਥਾ ਲੈ ਕੇ ਆਓ। ਢਾਡੀ ਜਥਾ ਆਇਆ, ਭਾਈ ਨੱਥਾ ਜੀ, ਭਾਈ ਅਬਦੁੱਲਾ ਜੀ। ਜਦੋਂ ਉਹਨਾਂ ਨੇ ਗਾਈਆਂ ਖੜਕਵੀਆਂ ਬਾਰਾਂ, ਜਦੋਂ ਉਹਨਾਂ ਨੇ ਗਾਈਆਂ ਚੋਂ ਛਿੱਲੀਆਂ ਬਾਰਾਂ, ਉਹਨਾਂ ਬਾਹਰ ਗਾਈ ਕਿ ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ ਇੱਕ ਪੀਰੀ ਦੀ, ਇੱਕ ਅਜ਼ਮਤ ਦੀ ਇੱਕ ਰਾਜ ਦੀ, ਹਿੰਮਤ ਬਾਹਾਂ ਕੋਟ ਕੜ, ਨਾਲ ਸਿਪਾਹੀ ਨੀਲ ਨਲ,
ਇੱਕ ਪੀਰੀ ਦੀ, ਇੱਕ ਰਾਖੀ ਕਰੇ ਵਜ਼ੀਰ ਦੀ, ਦਰਵਾਜ਼ਾ ਬਲਖ ਬਖੀਰ ਦੀ, ਮਾਰ ਦੁਸ਼ਟਾਂ ਕਰੇ ਤਾਗੀਰ ਜੀ।
ਸਾਹਿਬਾ ਪੱਗ ਤੇਰੀ ਕੀ ਜਹਾਂਗੀਰ ਦੀ।
ਕੀ ਜਹਾਂਗੀਰ ਦੀ।
ਪੱਗ ਕਹਿੰਦੇ ਆ ਤਾਜ ਨੂੰ, ਕਹਿੰਦੇ ਮਹਾਰਾਜ ਤਾਜ ਤੁਹਾਡਾ, ਉਹ ਜਹਾਂਗੀਰ ਦਾ ਕਾਹਦਾ ਤਾਜ? ਜਦੋਂ ਸੁਣੀਆਂ ਮਹਾਰਾਜ ਨੇ ਢਾਡੀਆਂ ਕੋਲੋਂ ਜੋ ਛਿੱਲੀਆਂ ਬਾਰਾਂ, ਉਹਨਾਂ ਦੇ ਚਿਹਰੇ ਤੇ ਜਲਾਲ, ਅੱਖੀਆਂ 'ਚ ਵੀਰ ਰਸ, ਉਹਨਾਂ ਨੇ ਜ਼ਰ ਕਰਦੀ ਧੂ ਕੇ ਮਿਆਨ ਚੋਂ ਤਲਵਾਰ ਖੜ ਕੇ ਅਕਾਲ ਤਖਤ ਦੇ ਵਿਚਕਾਰ ਇੱਕ ਜ਼ੋਰਦਾਰ ਐਲਾਨ ਹੈ।
ਹੋ
ਉਹ ਖੜ ਸੋਹਣੇ ਤਖਤ ਅਕਾਲ ਤੇ ਸਤਿਗੁਰ ਫਰਮਾਏ, ਖੜ ਸੋਹਣੇ ਤਖਤ ਅਕਾਲ ਤੇ ਸਤਿਗੁਰ ਫਰਮਾਏ। ਹੋ
ਫਿਰ ਬਾਬਾ ਬੁੱਢਾ ਸਾਹਿਬ ਨੂੰ ਆਇਓ ਬਚਨ ਸੁਣਾਏ। ਫਿਰ ਬਾਬਾ ਬੁੱਢਾ ਸਾਹਿਬ ਨੂੰ ਯੂੰ ਬਚਨ ਸੁਣਾਏ। ਫਿਰ ਬਾਬਾ ਬੁੱਢਾ ਸਾਹਿਬ ਨੂੰ ਯੂੰ ਬਚਨ ਸੁਣਾਏ। ਹੋ
ਹੋ ਮੀਰੀ ਪੀਰੀ ਵਾਲੀਆਂ ਹੋ ਗਲ ਤੇ ਗਾਂ ਪਾਏ। ਹੋ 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 ਮੀਰੀ ਪੀਰੀ ਵਾਲੀਆਂ ਜੀ, ਮੀਰੀ ਪੀਰੀ ਵਾਲੀਆਂ, ਹੋ ਮੀਰੀ ਪੀਰੀ ਵਾਲੀਆਂ ਗਲ ਤੇ ਗਾਂ ਪਾਏ। ਹੋ ਮੀਰੀ ਪੀਰੀ ਵਾਲੀਆਂ ਗਲ ਤੇ ਗਾਂ ਪਾਏ। ਹੋ
ਜੀ ਜੰਗੀ ਕਰਤੱਬ ਸਿੱਖਾਂ ਨੂੰ ਹੁਣ ਜਾਣ ਸਿਖਾਏ। ਹੋ ਜੰਗੀ ਕਰਤੱਬ ਸਿੱਖਾਂ ਨੂੰ ਹੁਣ ਜਾਣ ਸਿਖਾਏ। ਹੋ
ਹੋ ਮਾਲਾ ਵਾਲੇ ਹੱਥਾਂ ਵਿੱਚ ਖੰਡੇ ਪਕੜਾਏ, ਉਹ ਘੋੜੇ ਸ਼ਸਤਰ ਕੀਮਤੀ। ਹੋ ਹੋ ਘੋੜੇ ਸ਼ਸਤਰ ਕੀਮਤੀ ਹੁਣ ਜਾਨ ਚੜਾਏ। ਹੋ ਗਰਜੇ ਢਾਡੀ ਖੜੇ ਨੇ ਦਰ ਸੀਸ ਝੁਕਾਏ। ਹੋ ਗਰਜੇ ਢਾਡੀ ਖੜੇ ਨੇ ਦਰ ਸੀਸ ਝੁਕਾਏ। ਹੋ ਲਾਂਡਰਾਂ ਵਾਲਾ ਵਾਰ ਹੈ, ਹੋ ਲਾਂਡਰਾਂ ਵਾਲਾ ਵਾਰ ਹੈ, ਮਰਦਾਂ ਦੀ ਗਾਏ, ਮਰਦਾਂ ਦੀ ਗਾਏ, ਹੋ ਮਰਦਾਂ ਦੀ ਗਾਏ, ਮਰਦਾਂ ਦੀ ਗਾਏ। ਹੋ ਹੋ ਹੋ
ਕਰਚੇ ਦਰ ਤੇ ਢਾਡੀ ਖੜੇ ਨੇ ਸੀਸ ਝੁਕਾਏ, ਤੇ ਲਾਂਡਰਾਂ ਵਾਲਾ ਬਾਰ ਹੈ ਮਰਦਾਂ ਦੀ ਗਾਏ। ਭੁੱਲ ਜਾਂਦੇ ਕੁਰਬਾਨੀ ਦਾ ਰਾਹ ਜਿਹੜੇ, ਉਹ ਤਾਂ ਭਟਕਦੇ ਭਟਕਦੇ ਭਟਕ ਜਾਂਦੇ, ਅਣਖੀ ਕਦੇ ਅਟਕਾਇਆ ਨਹੀਂ ਅਟਕ ਸਕਦੇ।
ਹੋ ਭਟਕ ਜਾਂਦੇ। ਬੁਝਦਿਲ ਅਟਕਦੇ ਅਟਕਦੇ ਅਟਕ ਜਾਂਦੇ।
ਯੋਧੇ ਸੂਰਮੇ ਸਿਰਾਂ ਦੇ ਕਰਨ ਸੌਦੇ, ਬੇਸ਼ੱਕ ਚੱਕਦੇ ਚੱਕਦੇ।
ਸਾਚਾ ਹੋ ਝਟਕ ਜਾਂਦੇ।
ਆਸ਼ਿਕ ਸੂਰਮੇ ਦੇਸ਼ ਬਚਾਉਣ ਖਾਤਰ
ਬਈ ਸੂਲੀ ਲਟਕਦੇ ਲਟਕਦੇ ਲਟਕ ਜਾਂਦੇ।
ਤੇਗ ਇਸ਼ਕ ਦੀ ਜਿਨ੍ਹਾਂ ਨੂੰ ਝਟਕਦੀ ਆ।
ਉਹ ਢੱਠੇ ਦਿਲਾਂ ਦੀ ਉਮੀਦ ਹੁੰਦੇ,
ਕਤਲਗਾਹਾਂ ਵੀ ਪੂਜੀਆਂ ਜਾਂਦੀਆਂ ਨੇ ਲਾਲ ਮਾਵਾਂ ਦੇ ਜਿੱਥੇ ਸ਼ਹੀਦ ਹੁੰਦੇ।
ਲਾਲ ਮਾਵਾਂ ਦੇ ਜਿੱਥੇ ਸ਼ਹੀਦ ਹੁੰਦੇ।
ਮੇਰੇ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਨੇ ਸ਼ਸਤਰਧਾਰੀ ਹੋਣ ਦਾ ਐਲਾਨ ਕੀਤਾ ਕਿ ਜਿਹੜੇ ਚਾਹੁੰਦੇ ਹੋ ਸਾਡੀਆਂ ਖੁਸ਼ੀਆਂ, ਭੇਟਾ 'ਚ ਹਥਿਆਰ ਲੈ ਕੇ ਆਓ, ਕੀਮਤੀ ਘੋੜੇ ਲੈ ਕੇ ਆਓ। ਹੁਣ ਲੋੜ ਪੈ ਗਈ ਇਹੋ ਜਿਹੇ ਮਰਦਾਂ ਦੀ ਜਿਹੜੇ ਸਿਰ ਤਲੀ ਤੇ ਧਰ ਕੇ ਆਪਣੇ ਪਿਆਰੇ ਨੂੰ ਮਨਾਉਣ।
ਸਾਚਾ
ਤੇ ਕਲਗੀਧਰ ਜੀ ਕਹਿੰਦੇ, ਸ਼੍ਰੀ ਮੁਖ ਬਾਕ ਭਨਿਓ ਗਰੀਬ ਨਵਾਜ, ਸ਼ਸਤਰਨ ਕੇ ਅਧੀਨ ਹੈ ਰਾਜ, ਜੋ ਨਾ ਧਰੈ ਤਿਸ ਬਿਗੜੈ ਕਾਜ।
ਸ਼ਸਤਰਨ ਕੇ ਅਧੀਨ ਹੈ ਰਾਜ,
ਮਹਾਰਾਜ ਕਹਿੰਦੇ, ਜਬ ਹਮਰੇ ਦਰਸ਼ਨ ਕੋ ਆਵੋ, ਬਨ ਸੁਚੇਤ ਤਨ, ਕਮਰ ਕਸਾ ਕਰ ਦਿਓ ਦਿਖਾਈ, ਹਮਰੀ ਖੁਸ਼ੀ ਹੋਏ ਅਧਿਕਾਈ।
ਬਨ ਸੁਚੇਤ ਤਨ ਸ਼ਸਤਰ ਸਜਾਵੋ, ਹਮਰੀ ਖੁਸ਼ੀ ਹੋਏ ਅਧਕਾਈ।
ਤੇ ਖਾਲਸਾ ਜੀ, ਜਿਹੜੇ ਅਕਾਲ ਤਖਤ ਤੇ ਖੜ ਕੇ ਮਹਾਰਾਜ ਨੇ ਸ਼ਸਤਰਧਾਰੀ ਹੋਣ ਦਾ ਐਲਾਨ ਕੀਤਾ, ਉਸੇ ਤਖਤ ਤੇ ਬੈਠੇ ਨੇ ਵੀਹਵੀਂ ਸਦੀ ਦੇ ਮਹਾਨ ਗੁਰਸਿੱਖ ਸੰਤ ਗਿਆਨੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ। ਕਹਿੰਦੇ, ਬੈਠੇ ਤਖਤ ਅਕਾਲ ਤੇ ਹਨ ਵੀਰ ਕਰਾਰੇ, ਹੱਥੀ ਸ਼ਸਤਰ ਜਿਨ੍ਹਾਂ ਦੇ ਤੇ ਸਿਰ ਦਸਤਾਰੇ। ਉਧਰ ਦਿੱਲੀ ਦੀ ਸਰਕਾਰ ਬੀਬੀ ਇੰਦਰਾ ਗਾਂਧੀ ਕਹਿੰਦੀ ਸਿੱਖ ਕੌਮ ਨੂੰ ਖਤਮ ਕਰਨਾ। ਖਾਲਸਾ ਜੀ, ਪਾਬਰ ਦੇ ਵਿੱਚ ਅੰਨੀ ਹੋ ਕੇ ਹੋਸ਼ ਭੁਲਾ ਲੇ ਰਾਣੀ ਨੇ, ਦੇਵੀ ਜਹੇ ਪਵਿੱਤਰ ਅੱਖਰ,
ਹੋਸ਼ ਭੁਲਾ ਲੇ ਰਾਣੀ ਨੇ, ਨਾਮ ਨਾ ਲਾ ਲੇ ਰਾਣੀ ਨੇ।
ਘੜਾ ਪਾਪ ਦਾ ਪੂਰਾ ਭਰ ਗਿਆ, ਵਕਤ ਅਖੀਰੀ ਆ ਗਿਆ ਜਦ।
ਆ ਗਿਆ ਜਦ
ਕੁਲਵੰਤ ਸਿਆਂ ਫਿਰ ਸਿੰਘਾਂ ਦੇ ਨਾਲ
ਉਹ ਸਿੰਘ ਫਸਾਲੇ ਰਾਣੀ ਨੇ।
ਛੇ ਲੱਖ ਦੀ ਫੌਜ ਦਿੱਲੀ ਤੋਂ ਚੜ੍ਹ ਕੇ ਆਈ।
ਸੱਚ ਹੈ,
ਜਿਹੜੇ ਕਹਿੰਦੇ ਸੀ ਢਾਈ ਘੰਟੇ ਕਾ ਮਿਸ਼ਨ ਹੈ, ਭਿੰਡਰਾਂ ਵਾਲੇ ਕੋ ਗ੍ਰਿਫਤਾਰ ਕਰ ਲੈਂਗੇ, ਹੋ ਗਿਆ ਕੰਮ ਉਲਟ, ਗੱਜਿਆ ਭਿੰਡਰਾਂ ਦਾ ਸ਼ੇਰ।
ਉੱਠੇ ਮਰਦ ਦਲੇਰ ਵੇਖ ਲੈ,
ਪੂਰੀ ਫੌਜ ਨੂੰ ਛੜਵਾਤੀ ਜਿਨ੍ਹਾਂ ਕੰਬਣੀ ਪੈਦਾ ਕੀਤੀ।
ਹੋ ਪੈਦਾ ਕੀਤੇ ਐਸੇ ਤੂੰ ਪਲੇਅਰ ਵੇਖ ਲੈ,
ਓਏ ਤੁਹਾਡੀਆਂ ਨਾਸਾਂ ਚੋਂ ਕਢਵਾਇਆ ਕਿ ਨਹੀਂ ਧੂਆਂ?
ਹੋਈ ਬਾਜਾਂ ਵਾਲੇ ਦੀ ਮਿਹਰ ਵੇਖ ਲੈ।
ਓਏ ਦੁਸ਼ਟੋ, ਤੁਹਾਨੂੰ ਤੇ ਫੋਟੋ ਕੋਲੋਂ ਅੱਜ ਤੱਕ ਡਰ ਲੱਗਦਾ ਹੈ, ਪਰ ਉਹ ਤਾਂ ਪੰਥ ਚੋਂ ਦਿਸੇ ਤੂੰ ਫੇਰ ਵੇਖ ਲੈ।
ਸੱਚ, ਤੂੰ ਫੇਰ ਵੇਖ ਲੈ,
ਬੰਦੂਕ ਤੋਂ ਦੁਨੀਆ ਡਰਦੀ ਆ, ਸ਼ਮਸ਼ੀਰ ਤੋਂ ਦੁਨੀਆ, ਸੱਪ ਦੀ ਲਕੀਰ ਤੋਂ ਦੁਨੀਆ ਡਰਦੀ ਆ, ਤੇ ਸ਼ੇਰ ਦੀ ਦਹਾੜ ਤੋਂ ਦੁਨੀਆ ਡਰਦੀ ਆ।
ਡਰਦੀ ਆ
ਦੁੱਧ ਮੱਖਣਾ ਨਾਲ ਪਲੇ ਸ਼ਰੀਰ,
ਉਹ ਤਕੜੇ ਸਰੀਰ ਤੋਂ ਦੁਨੀਆ ਡਰਦੀ ਆ।
ਸੋਚ ਲਓ ਕਿੱਡਾ ਯੋਧਾ ਉਹ ਭਿੰਡਰਾਂ ਵਾਲਾ ਜਿਹਦੀ ਤਸਵੀਰ ਤੋਂ ਹੀ ਦੁਨੀਆ ਡਰਦੀ ਹੈ।
ਆ ਵਾਹਿਗੁਰੂ
ਜਿਹੜੇ ਚੜ੍ਹ ਕੇ ਆਏ ਸਿੰਘਾਂ ਨੇ ਗੱਡੀ ਚਾੜੇ, ਤੇ ਕੁਲਦੀਪ ਬਰਾੜ ਕਹਿੰਦਾ ਸਾਡੀ ਸੀਆਈਡੀ ਝੂਠੀ ਨਿਕਲੀ, ਸਾਨੂੰ ਤੇ ਪਤਾ ਹੀ ਨਹੀਂ ਲੱਗਾ। ਜਨਰਲ ਸੁਬੇਗ ਸਿੰਘ ਦੀ ਐਸੀ ਤਕਨੀਕ, ਕਹਿੰਦਾ ਜਦੋਂ ਸਾਡੇ ਜ਼ਬਾਨ ਪਰਕਰਮਾ ਚ ਵੜੇ ਪਤਾ ਹੀ ਨਹੀਂ ਲੱਗਦਾ ਸੀ, ਦਾਏਂ ਸੇ ਗੋਲੀ, ਬਾਏਂ ਸੇ ਗੋਲੀ, ਉੱਪਰ ਸੇ ਗੋਲੀ, ਨੀਚੇ ਸੇ ਗੋਲੀ।
ਬਾਏਂ ਸੇ ਗੋਲੀ, ਨੀਚੇ ਸੇ ਗੋਲੀ, ਆਗੇ ਸੇ ਗੋਲੀ।
ਕਹਿੰਦਾ ਫੜਕਾ ਫੜਕਾ ਕੇ ਮਾਰੇ, ਆਗੇ ਸੇ ਗੋਲੀ, ਪੀਛੇ ਸੇ ਗੋਲੀ। ਕਹਿੰਦਾ ਫੜਕਾ ਫੜਕਾ ਕੇ ਮਾਰੇ। ਸੰਗਤ ਜੀ, ਕੌਮ ਦੇ ਮਹਾਨ ਕਵੀਸ਼ਰਾਂ ਨੇ ਹਾਜ਼ਰੀ ਭਰੀ ਆ, ਬਲਟੋਹੇ ਵਾਲੇ ਹਾਜ਼ਰੀ ਭਰੀ ਆ, ਪਰ ਸੁਣਿਓ ਕਿੰਨੇ ਤੋਰੇ ਭਰ ਭਰ ਗੱਡੀਆਂ।
ਇਹ ਗੱਲਾਂ ਦੇ ਓਹਲੇ ਨੇ
ਓਏ ਜਾਗੋ ਗਾਈ ਹਿੱਕ ਦੇ ਜ਼ੋਰ ਨਾਲ ਨਿਰਮਲ ਸਿੰਘ ਚੋਲੇ।
ਨਿਰਮਲ ਸਿੰਘ ਚੋਲੇ ਨੇ।
ਮਾਝੇ ਦਾ ਮਹਾਨ ਕਵੀਸ਼ਰ ਨਿਰਮਲ ਸਿੰਘ ਚੋਲਾ, ਉਹਦੀ ਸ਼ਹਾਦਤ ਨੂੰ ਵੀ ਪ੍ਰਣਾਮ ਕਰਦੇ ਆ। ਖੈਰ ਆਓ, ਸਮਾਂ ਰਫਤਾਰ ਦੇ ਨਾਲ ਤੁਰਿਆ ਜਾ ਰਿਹਾ। ਲੜਦਿਆਂ ਲੜਦਿਆਂ ਸੰਤ ਜੀ ਸ਼ਹਾਦਤਾਂ ਦੇ ਜਾਮ ਪੀ ਗਏ। ਉਹਨਾਂ ਦੇ ਨਾਲ ਬੇਅੰਤ ਯੋਧਿਆਂ ਨੇ ਸ਼ਹਾਦਤਾਂ ਦੇ ਜਾਮ ਪੀਤੇ। ਚੁਰਾਸੀ ਦਾ ਘੱਲੂਘਾਰਾ ਹੋ ਗਿਆ, ਸਾਕਾ ਨੀਲਾ ਤਾਰਾ ਹੋ ਗਿਆ। ਉਹਦੇ ਤੋਂ ਬਾਅਦ ਹੁਣ ਬੀਬੀ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਰੁੱਗ ਗੋਲੀਆਂ ਦਾ ਖਾ ਕੇ ਸੌਂਦੀ ਆ।
ਸੱਚ ਹੈ,
ਉਹਨੂੰ ਆਉਂਦੇ ਨੇ ਭੈੜੇ ਭੈੜੇ ਸੁਪਨੇ, ਰਾਤ ਨੂੰ ਪੈਂਦਾ ਹੈ ਦਬਾਅ। ਤੇ ਬੀਬੀ ਗਈ ਫਿਰ ਪੰਡਤ ਜੀ ਦੇ ਕੋਲੇ।
ਸੱਚ ਹੈ।
ਉਹਨੇ ਪੰਡਤ ਨੂੰ ਵਿਖਾਈ ਕੁੰਡਲੀ, ਤੇ ਪੰਡਤ ਜੀ ਕੁੰਡਲੀ ਵੇਖ ਕੇ ਕੀ ਕਹਿੰਦੇ?
ਕੀ ਆਂਦੇ ਜੀ?
ਕਹਿੰਦੇ ਬੀਬੀ ਸਾਹਿਬਾ ਨੂੰ ਪੰਡਤ ਜੀ ਕਹਿਣ ਲੱਗੇ, ਮੈਨੂੰ ਦੇ ਦੇ ਬੇਸ਼ੱਕ ਪਰ ਮੈਂ ਤੈਥੋਂ ਨਹੀਂ ਸੱਚ ਲੁਕਾ ਸਕਦਾ,
ਸਜਾ ਰਾਣੀ, ਮੈਨੂੰ ਰਿਹਾ ਏ ਨਜ਼ਰ ਜੋ ਆ ਰਾਣੀ,
ਮੈਨੂੰ ਰਿਹਾ ਏ ਨਜ਼ਰ ਜੋ। ਪੰਡਤ ਕਹਿੰਦਾ ਚੀਜ਼ ਨੀਲੀ ਜੀ ਲੱਗੀ ਕੋਈ ਮਗਰ ਤੇਰੇ, ਚੀਜ਼ ਨੀਲੀ ਜੀ ਲੱਗੀ ਕੋਈ ਤਾਈਓ ਪੈਂਦਾ ਏ ਰਾਤੀ ਦਵਾ ਰਾਣੀ।
ਮਗਰ ਤੇਰੇ। ਸੱਚ ਹੈ।
ਪੂਜਾ ਪਾਠ ਦਾ ਰੱਖੂ ਮੈਂ ਜ਼ੋਰ ਪੂਰਾ ਪ੍ਰਵਾਨਿਆ।
ਹੋ ਬਸ ਤੂੰ।
ਕਹਿੰਦਾ ਬਸ ਤੂੰ ਸਿੰਘਾਂ ਤੋਂ ਰੱਖੀ ਬਚਾ ਰਾਣੀ। ਉਹਨੂੰ ਦੱਸਤੀ ਨਜ਼ੂਮੀਆਂ ਨੇ ਗੱਲ ਜੀ, ਬੀਬੀ ਤੇਰਾ ਜੂਨ ਤੋਂ ਹੀ ਸ਼ਨੀ ਪਿਆ ਚੱਲ ਜੀ, ਪੈਣਾ ਕੱਢਣਾ ਕੋਈ ਛੇਤੀ ਛੇਤੀ ਹੱਲ ਜੀ, ਨਹੀਂ ਤਾਂ ਲੰਘਣਾ ਨਹੀਂ ਐਤਕੀ।
ਹੱਲ ਜੀ ਐਤਕੀ ਸਿਆਲ ਰਾਣੀਏ।
ਤੇ ਸੁਣਿਓ ਗੌਰ ਦੇ ਨਾਲ ਕਿ ਤੇਰੀ ਕੁੰਡਲੀ ਚ ਬਹਿ ਗਈ ਟਕਸਾਲ ਰਾਣੀ।
ਕੀ ਬਈ
ਹੋ ਬੀਬੀ ਰਾਣੀ ਨੂੰ ਕਿਸੇ ਨੇ ਗੱਲ ਆਖੀ ਹੋ, ਹੋ ਬੀਬੀ ਰਾਣੀ ਨੂੰ ਕਿਸੇ ਨੇ ਗੱਲ ਆਖੀ, ਮੌਜਾਂ ਮਾਣ ਕੀ ਲੈਣਾ ਏ ਕਬਰ ਬਣ ਕੇ। ਉਹ ਸਿੱਖ ਕੌਮ ਨਾਲ ਜਿਹਨੇ ਵੀ ਵੈਰ ਪਾਇਆ, ਉਹ ਰਹਿ ਗਏ ਬਸ ਅਖਬਾਰਾਂ ਦੀ ਖਬਰ ਬਣ ਕੇ। ਉਹਨੂੰ ਦੱਸਤੀ ਨਜ਼ੂਮੀਆਂ ਨੇ ਗੱਲ ਜੀ, ਤੇਰਾ ਜੂਨ ਤੋਂ ਏ ਸ਼ਨੀ ਪਿਆ ਚੱਲ ਜੀ। ਓ ਉਹਨੂੰ ਦੱਸਤੀ ਨਜ਼ੂਮੀਆਂ ਨੇ ਗੱਲ ਜੀ, ਤੇਰਾ ਜੂਨ ਤੋਂ ਏ ਸ਼ਨੀ ਪਿਆ ਚੱਲ ਜੀ। ਹੋ ਪੈਣਾ ਕੱਢਣਾ ਕੋਈ ਛੇਤੀ ਛੇਤੀ ਹੱਲ ਜੀ, ਨਹੀਂ ਤਾਂ ਲੰਘਣਾ ਨਹੀਂ ਐਤਕੀ, ਨਹੀਂ ਤਾਂ ਲੰਘਣਾ ਨਹੀਂ ਐਤਕੀ, ਉਹ ਨਹੀਂ ਤਾਂ ਲੰਘਣਾ ਨਹੀਂ ਐਤਕੀ ਸਿਆਲ ਰਾਣੀਏ ਨੀ ਤੇਰੀ ਕੁੰਡਲੀ 'ਚ ਬਹਿ ਗਈ, ਕੁੰਡਲੀ 'ਚ ਬਹਿ ਗਈ ਟਕਸਾਲ ਰਾਣੀਏ ਨੀ ਤੇਰੀ ਕੁੰਡਲੀ 'ਚ ਬਹਿ ਗਈ, ਉਹ ਕੁੰਡਲੀ 'ਚ ਬਹਿ ਗਈ ਟਕਸਾਲ ਰਾਣੀਏ ਨੀ ਤੇਰੀ ਕੁੰਡਲੀ 'ਚ ਬਹਿ ਗਈ ਹੋ।
ਧੁੱਪਾਂ ਸੱਚੇ ਦਰਬਾਰ ਤੇ ਜੋ ਚਾੜੀਆਂ, ਧੁੱਪਾਂ ਸੱਚੇ ਦਰਬਾਰ ਤੇ ਜੋ ਚਾੜੀਆਂ, ਤੈਨੂੰ ਬੀਬੀ ਰਾਣੀ ਪੈਣੀਆਂ ਨੇ ਭਾਰੀਆਂ, ਇਹਨਾਂ ਸਿੱਖਾਂ ਦੀਆਂ ਢਾਡੀਆਂ ਗਰਾਰੀਆਂ।
ਉਹ ਚਾੜੀਆਂ
ਰੱਖ ਚੋਟੀ ਦੇ ਕਮਾਂਡੋ ਕੁਝ ਨਾਲ ਰਾਣੀ ਨੀ ਤੇਰੀ ਕੁੰਡਲੀ ਚ ਬਹਿ ਗਈ, ਕੁੰਡਲੀ ਚ ਬਹਿ ਗਈ ਟਕਸਾਲ ਰਾਣੀ ਨੀ ਤੇਰੀ ਕੁੰਡਲੀ ਚ ਬਹਿ ਗਈ ਟਕਸਾਲ ਰਾਣੀਏ।
ਹੋ ਜਦੋਂ ਫੌਜਾਂ ਨੂੰ ਤੂੰ ਸੱਚਖੰਡ ਵਾੜਿਆ, ਹੋ ਉਹ ਜਦੋਂ ਫੌਜਾਂ ਨੂੰ ਤੂੰ ਸੱਚਖੰਡ ਵਾੜਿਆ, ਤੈਨੂੰ ਯਾਦ ਹੋਣਾ ਉਦੋਂ ਵੀ ਮੈਂ ਤਾੜਿਆ। ਹੋ ਬੜਾ ਪਹੁੰਚਿਆ ਸੀ ਸਾਧੂ ਜੋ ਤੂੰ ਮਾਰਿਆ, ਹੋ ਗਏ ਦੇਵਤੇ ਨਾਰਾਜ਼ ਤੇਰੇ, ਹੋ ਗਏ ਦੇਵਤੇ ਨਾਰਾਜ਼ ਤੇਰੇ, ਹੋ ਗਏ ਦੇਵਤੇ ਨਾਰਾਜ਼ ਤੇਰੇ ਨਾਲ ਰਾਣੀਏ ਨੀ ਤੇਰੀ ਕੁੰਡਲੀ 'ਚ ਬਹਿ ਗਈ, ਕੁੰਡਲੀ 'ਚ ਬਹਿ ਗਈ ਟਕਸਾਲ ਰਾਣੀਏ ਨੀ ਤੇਰੀ ਕੁੰਡਲੀ 'ਚ ਬਹਿ ਗਈ ਟਕਸਾਲ ਰਾਣੀਏ। ਓ
ਜਿਹਨੇ ਜਿਹਨੇ ਵੀ ਇਹਨਾਂ ਨੂੰ ਲਲਕਾਰਿਆ, ਗਿਆ ਖਿੱਦੋ ਵਾਂਗੂ ਪਿੜ ਚ ਖਿਲਾਰਿਆ, ਮੱਸਾ ਵੱਟਿਆ ਜਮਾਲ ਖਾਨ ਪਾੜਿਆ, ਪੰਗਾ ਲੈ ਲਿਆ ਖੜਪੇ ਸੱਪਾਂ ਨਾਲ ਰਾਣੀਏ ਨੀ ਤੇਰੀ ਕੁੰਡਲੀ ਚ ਬਹਿ ਗਈ, ਕੁੰਡਲੀ ਚ ਬਹਿ ਗਈ ਟਕਸਾਲ ਰਾਣੀਏ ਨੀ ਤੇਰੀ ਕੁੰਡਲੀ ਚ ਬਹਿ ਗਈ ਟਕਸਾਲ ਰਾਣੀਏ।
ਲਲਕਾਰਿਆ ਲਾਰਿਆ, ਛਾਤੀ ਲੋਹੇ ਦੀਆਂ ਜੈਕਟਾਂ ਨਾ ਕੱਜ ਤੂੰ, ਉਹ ਗੱਲ ਖਾਨੇ 'ਚ ਬਿਠਾ ਲੈ ਮੇਰੀ ਅੱਜ ਤੂੰ। ਹੋ ਕੁਝ ਸੋਚਣਾ ਨਹੀਂ ਬਸ ਪੈਣਾ ਭੱਜ ਤੂੰ, ਆਖੇ ਜਦੋਂ ਵੀ ਕੋਈ ਬੋਲੇ ਸੋਨੇ ਹਾਲ ਰਾਣੀਏ ਨੀ ਤੇਰੀ ਕੁੰਡਲੀ 'ਚ ਬਹਿ ਗਈ, ਕੁੰਡਲੀ 'ਚ ਬਹਿ ਗਈ ਟਕਸਾਲ ਰਾਣੀਏ ਨੀ ਤੇਰੀ ਕੁੰਡਲੀ 'ਚ ਬਹਿ ਗਈ ਟਕਸਾਲ ਰਾਣੀਏ। ਓ
ਗੱਲ ਸੋਚਦਾ ਤਾਂ ਖੱਬੀ ਅੱਖ ਫੜ ਕੇ ਬਈ, ਗੱਲ ਸੋਚਦਾ ਤਾਂ ਖੱਬੀ ਅੱਖ ਫੜ ਕੇ, ਕਿਤੇ ਆ ਗਏ ਜੇ ਸ਼ਹੀਦ ਸਿੰਘ ਚੜ ਕੇ, ਸੌਦਾ ਲਾਉਣਗੇ ਜੰਡੀ ਦੀਵਾਰ ਫੜ ਕੇ, ਉਹਨਾਂ ਅੱਗੇ ਤਾਂ ਕੁਸਕਦਾ ਨਿਕਾਲ ਰਾਣੀਏ ਨੀ ਤੇਰੀ ਕੁੰਡਲੀ ਚ ਬਹਿ ਗਈ, ਕੁੰਡਲੀ ਚ ਬਹਿ ਗਈ ਟਕਸਾਲ ਰਾਣੀਏ ਨੀ ਤੇਰੀ ਕੁੰਡਲੀ ਚ ਬਹਿ ਗਈ ਟਕਸਾਲ ਰਾਣੀਏ।
ਹੋ ਲੇਖੇ ਕੌਮ ਦੇ ਜਵਾਨੀਆਂ ਜੋ ਲਾਉਣਗੇ, ਹਾਂ ਹੋ ਲੇਖੇ ਕੌਮ ਦੇ ਜਵਾਨੀਆਂ ਜੋ ਲਾਉਣਗੇ, ਲੇਖੇ ਕੌਮ ਦੇ ਜਵਾਨੀਆਂ ਜੋ ਲਾਉਣਗੇ, ਢਾਡੀ ਉਹਨਾਂ ਨੂੰ ਸਿੱਧੇ ਜਾਉ ਪੁਗਾਉਣਗੇ। ਹੋ ਵਾਰਾਂ ਸ਼ਾਇਰ ਕੁਲਵੰਤ ਤੋਂ ਹੁੰਦਾ ਕਵੀਆਂ ਤੇ ਪਾਤਸ਼ਾਹ, ਹੁੰਦਾ ਕਵੀਆਂ ਤੇ ਪਾਤਸ਼ਾਹ, ਹੁੰਦਾ ਕਵੀਆਂ ਤੇ ਪਾਤਸ਼ਾਹ ਦਿਆਲ ਰਾਣੀਏ ਨੀ ਤੇਰੀ ਕੁੰਡਲੀ 'ਚ ਬਹਿ ਗਈ, ਬਹਿ ਗਈ, ਬਹਿ ਗਈ, ਕੁੰਡਲੀ 'ਚ ਬਹਿ ਗਈ ਟਕਸਾਲ ਰਾਣੀਏ ਨੀ ਤੇਰੀ, ਹੋ ਕੁੰਡਲੀ 'ਚ ਬਹਿ ਗਈ ਟਕਸਾਲ ਰਾਣੀਏ ਨੀ ਤੇਰੀ, ਹੋ ਕੁੰਡਲੀ 'ਚ ਬਹਿ ਗਈ।
ਲਿਖਾਉਣਗੇ ਕੁੰਡਲੀ ਚ ਬਹਿ ਗਈ, ਕੁੰਡਲੀ ਚ ਬਹਿ ਗਈ।
ਹੋ ਹੋ
ਸੱਚ ਮੁੱਚ ਉਹਦੀ ਕੁੰਡਲੀ ਚ ਬਹਿ ਗਈ ਸੀ ਟਕਸਾਲ। ਆਈ ਇਕੱਤੀ ਸੀ ਤਰੀਕ, ਮਾਰੀ ਇੰਦਰਾ ਨੇ ਚੀਕ ਤੇ ਡੋਲ ਗਈਆਂ ਅੱਖੀਆਂ, ਸਤਬੰਤ ਤੇ ਬੇਅੰਤ ਸਿੰਘ ਨੇ ਉਡਾ ਦਿੱਤੀਆਂ ਸੀ ਫੱਕੀਆਂ। ਬੀਬੀ ਕਹਿੰਦੀ ਸੀ ਭੁੱਲ ਗਈ ਮੈਂ ਜੈਕਟ ਪਾਉਣੀ, ਗੋਲੀ ਨਾ ਮਾਰੀ ਵੀ।
ਪਰ ਬਗਾਨੇ ਪੁੱਤ ਕਿੱਥੇ ਛੱਡਦੇ ਆ? ਸਿਰ ਤੋਂ ਲੈ ਕੇ ਪੈਰਾਂ ਤੱਕ ਮਾਰ ਕੇ ਤੇਤੀ ਗੋਲੀਆਂ ਕਹਿੰਦੇ ਪੰਪ ਦੇ ਫਿਲਟਰ ਵਾਂਗੂ ਖਿਲਾਰਤੇ। ਤੇ ਨਾਲੇ ਦੱਸਿਆ ਕਿ ਲੋਕਾਂ ਦੇ ਵਿੱਚ ਅਣਖ ਨਾ ਹੁੰਦੀ ਜੇ ਭਿੰਡਰਾਂ ਵਾਲੇ ਸੰਤ ਨਾ ਹੁੰਦੇ, ਕੌਮ ਦੀ ਪੱਗ ਪੈਰਾਂ 'ਚ ਰੁਲਦੀ ਜੇ ਸਤਬੰਤ ਬੇਅੰਤ ਨਾ ਹੁੰਦੇ। ਉਹਨਾਂ ਯੋਧਿਆਂ ਦੀ ਕੁਰਬਾਨੀ ਨੂੰ ਪ੍ਰਣਾਮ ਕਰਦੇ ਆ। ਫਰੀਦਕੋਟ ਵਾਲਿਆਂ ਦੇ ਅੱਜ ਵਾਰੇ-ਵਾਰੇ ਜਾਂਦੇ ਆ, ਜਿਨ੍ਹਾਂ ਨੇ ਸ਼ਹੀਦ ਸਰਦਾਰ ਸ਼ਹੀਦ ਸਰਦਾਰ ਬੇਅੰਤ ਸਿੰਘ ਖਾਲਸਾ ਜੀ ਜੀ ਦੇ ਸੁਪੁੱਤਰ ਸਰਦਾਰ ਸਰਬਜੀਤ ਸਿੰਘ ਨੂੰ ਜਿਤਾ ਕੇ ਪਾਰਲੀਮੈਂਟ 'ਚ ਭੇਜਿਆ। ਦੂਜੇ ਪਾਸੇ ਖਡੂਰ ਸਾਹਿਬ ਵਾਲਿਆਂ ਨੇ ਮੱਥੇ ਤੇ ਲੱਗਾ ਹੋਇਆ ਕਲੰਕ ਅੱਜ ਧੋਤਾ, ਜੋ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਜਿਤਾ ਕੇ ਪਾਰਲੀਮੈਂਟ 'ਚ ਭੇਜਿਆ। ਮਰਜ ਮਿਹਰਾਂ ਕਰੇ ਉਹ ਯੋਧਾ ਜਲਦ ਤੋਂ ਜਲਦ ਜੇਲ੍ਹ ਚੋਂ ਬਾਹਰ ਆਵੇ। ਇਹ ਸਾਡੇ ਨਾਲ ਹੀ ਵਿਤਕਰੇ ਸਾਡੇ ਦੇਸ਼ ਹੋ ਰਹੇ ਆ। ਇਹ ਕਿੱਥੋਂ ਦਾ ਦਸਤੂਰ, ਕੋਈ ਸਾਨੂੰ ਤੇ ਦੱਸੇ।
ਸੱਚ ਹੈ,
ਸਾਡੇ ਕਾਤਲਾਂ ਨੂੰ ਅਹੁਦੇ ਤੇ ਸਾਡੇ ਸਿੰਘਾਂ ਨੂੰ ਜੇਲ੍ਹਾਂ 'ਚ ਰੱਖੇ।
ਜੇਲ੍ਹਾਂ ਚ
ਇਹਦੇ ਲਈ ਇਕਮੁੱਠ ਹੋਣਾ ਪੈਣਾ, ਤਕੜੇ ਹੋਣਾ ਪੈਣਾ। ਖਾਲਸਾ ਜੀ, ਨਾਮਧਾਰੀ ਕੂਕਾ ਲਹਿਰ ਦੇ ਯੋਧੇ ਮਲੇਰਕੋਟਲੇ ਦੇ ਰੱਕੜ ਵਿੱਚ, ਉਹ ਮੈਦਾਨ ਦੇ ਵਿੱਚ ਤੋਪਾਂ ਮੂਹਰੇ ਖੜ ਕੇ ਉਹ ਦੇਸ਼ ਦੀ ਆਜ਼ਾਦੀ ਲਈ ਸ਼ਹਾਦਤਾਂ ਦੇ ਜਾਮ ਪੀ ਗਏ। ਉਹਨਾਂ ਦੀਆਂ ਕੁਰਬਾਨੀਆਂ ਨੂੰ ਕੋਟਾਨ ਕੋਟਾਨ ਪ੍ਰਣਾਮ। ਆਪ ਸਮੁੱਚੀਆਂ ਸੰਗਤਾਂ ਦਾ, ਵੀਡੀਓ ਵਾਲਿਆਂ ਦਾ, ਸਾਊਂਡ ਵਾਲਿਆਂ ਦਾ, ਸਾਰਿਆਂ ਦਾ ਹੀ ਧੰਨਵਾਦ। ਸਤਿਕਾਰਯੋਗ ਬਾਬਾ ਜੀ ਬਾਬਾ ਸਤਨਾਮ ਸਿੰਘ ਜੀ, ਉਹਨਾਂ ਦਾ ਧੰਨਵਾਦ। ਸਾਡੇ ਸਤਿਕਾਰਯੋਗ ਵੀਰ ਸਰਬਜੀਤ ਸਿੰਘ ਜੀ, ਜਿਨ੍ਹਾਂ ਦੇ ਪਿਆਰ ਸਦਕਾ ਹਾਜ਼ਰੀਆਂ ਭਰੀਆਂ ਨੇ। ਬਾਬਾ ਬਰਜਿੰਦਰ ਸਿੰਘ ਜੀ ਪਰਵਾਨਾ ਦਮਦਮੀ ਟਕਸਾਲ ਜਥਾ ਰਾਜਪੁਰਾ, ਬਹੁਤ ਜ਼ੋਰ ਲੱਗਿਆ ਇਹਨਾਂ ਦਾ ਵੋਟਾਂ ਦੇ ਵਿੱਚ। ਮੈਂ ਵੇਖ ਰਿਹਾ ਸੀ ਯੂਰਪ ਤੋਂ ਕਿ ਕਦੇ ਫਰੀਦਕੋਟ, ਉੱਥੇ ਜਾ ਕੇ ਵੱਡੀਆਂ ਕੰਪੇਨਾਂ ਕਰਨੀਆਂ। ਖਾਲਸਾ ਜੀ ਦਿਨ ਰਾਤ ਇੱਕ ਕੀਤੀ ਆ, ਮਿਹਨਤ ਕੀਤੀ ਆ ਤੇ ਮਿਹਨਤ ਦਾ ਮੁੱਲ ਪਾਇਆ। ਮਹਾਰਾਜ ਮਿਹਰਾਂ ਕਰੇ, ਉਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਵੀ ਕਰਦਾ। ਆਓ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਚੜ੍ਹੀਏ ਗੁਰੂ ਕੇ ਜਹਾਜ਼ੇ, ਪਿਓ ਮਿਲ ਜੇ ਕਲਗੀ ਧਰ ਵਰਗਾ, ਮਾਂ ਸਾਹਿਬ ਕੌਰ ਜੀ ਮਾਂ ਮਿਲ ਜੇ, ਮੈਂ ਹੋਰ ਕੀ ਲੈਣਾ ਦੁਨੀਆ ਤੋਂ,
ਮਾਤਾ ਸਾਹਿਬ ਕੌਰ ਜੀ ਮਾਂ ਮਿਲ ਜੇ, ਮੈਨੂੰ ਆਨੰਦਪੁਰ ਸ਼ਹਿਰ ਗ੍ਰਾਮ ਮਿਲ ਜੇ,
ਮੈਨੂੰ ਸਤਿਗੁਰ ਦੇ ਚਰਨਾਂ 'ਚ ਥਾਂ ਮਿਲ ਜੇ।
ਥਾਂ ਮਿਲ ਜੇ।
ਸਾਡੇ ਸਤਿਕਾਰਯੋਗ ਕਵੀਸ਼ਰ ਸਾਹਿਬ ਜੋ ਆਪ ਬੜੇ ਗੁਣੀ ਨੇ, ਵਿਦਵਾਨ ਨੇ, ਬੜੀ ਮਹਾਰਾਜ ਦੀ ਮਿਹਰ ਆ ਤੇ ਬਹੁਤ ਚੜ੍ਹਦੀ ਕਲਾ ਵਾਲੇ ਨੇ, ਉਹਨਾਂ ਦਾ ਧੰਨਵਾਦ। ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਆ। ਦੇਗ ਤੇਗ ਫਤਿਹ, ਪੰਥ ਖਾਲਸੇ ਕੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।